ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਵੀ ਕੋ ਪਹੁੰਚ ਚੁੱਕੇ ਜੀ ਪਿੰਡ ਰੋਮਾਣਾ ਚੱਕ,
ਵੇਖੀ ਮੜੀ ਐਵੇਂ।
ਚੱਲ ਮੈਂ ਦੇਖੀ ਤੂੰ ਦੇਖੀ ਕਰੀ ਮੈਂ ਜੋੜ ਖਾਣਾ।
ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਨੇ ਕੋਈ ਚਾਰ ਪੰਜ ਲੱਖ ਪਸ਼ੂ ਸੇਲ ਆ ਜੀ, ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਹੈ, ਠੀਕ ਠਾਕ ਜੀ।
ਚਲੋ, ਕਿਵੇਂ ਚੱਲਦਾ ਕੰਮ ਜੀ?
ਵਾਹ ਵਾ, ਕੰਮ ਚੱਲੀ ਜਾਂਦਾ ਵਧੀਆ ਵਾ, ਮਾਲ ਵਿਕ ਵਿਕੀ ਜਾਂਦਾ ਵਾ ਸਾਰਾ ਹੀ।
ਬਸ ਠੀਕ ਹੈ।
ਤੇ ਅੱਜ ਆਪਾਂ ਕੋ ਤਿੰਨ ਕੁ ਗਾਈਆਂ ਵਾ, ਇੱਕ ਮੱਝ ਜੋ ਡੰਗਰ ਤੇ ਪੰਜ ਚਾਰ ਵਧੀਆ ਚੱਲੀ ਜਾਂਦਾ।
ਹਾਂਜੀ, ਚਲੋ ਵਧੀਆ ਚੱਲ ਰਿਹਾ ਕੰਮ। ਮਾਲ ਵੇਖਿਆ ਤੁਹਾਡਾ ਪਿਛਲਾ?
ਮਾਰੇ ਹਾਂ ਵੇਖਿਆ ਜੀ।
ਹਾਂਜੀ ਹਾਂਜੀ, ਉਹ ਉਦੋਂ ਸਾਰਾ ਵੇਖ ਗਿਆ ਸੀ ਆਪਣਾ, ਉਦੋਂ ਘੰਟੇ 'ਚ ਆਪਾਂ ਹੋ ਗਏ ਵਿਹਲੇ।
ਚਲੋ ਚਲੋ, ਹਾਂਜੀ ਹਾਂਜੀ, ਚਲੋ ਚਲੋ।
ਹਾਂਜੀ, ਚਲੋ ਮਹਾਰਾਜ ਕਿਰਪਾ ਸਾਰਾ।
ਐਸਾ ਤਾਂ ਮਾਰ
ਤੇ ਤਿੰਨ ਗਾਈਆਂ,
ਆ ਫਿਰ ਇੱਕ ਮੱਝ ਤੇ ਤਿੰਨ ਗਾਈਆਂ। ਆ ਜਾਓ ਫਿਰ, ਲਓ ਜੀ ਫੜਾ ਦਿਓ।
ਦੂਜਾ ਸੂਆ ਮੈਂ ਵੀਰ ਜੀ, ਮੈਂ ਸੂਈ ਜੋ ਸੂਈ ਸੂਈ ਅੱਜ ਚੌਂ ਦਿਨਾਂ ਦੀ ਸੂਈ ਜੋ ਭਾਜੀ, ਕਹਿਣ ਵਾਲਾ ਨਹੀਂ, ਭਾਵੇਂ ਕੋਈ ਵੀਰ ਭਰਾ ਦੋ ਡੰਗ ਚੋਲੇ, ਬਾਰਾਂ ਕਿਲੋ ਨੈਟ ਹੋਊ ਤੇ ਸਾਰੀ ਕਾਲੀ।
ਸੂਈ ਹੈ ਜੀ? ਹਾਂਜੀ। ਅੱਛਾ, ਠੀਕ ਆ। ਬਾਰਾਂ ਕੋਲ ਪੱਕਾ ਹੀ ਆ। ਖੋਲੋ।
ਤੇ ਆ ਮਗਰ ਕੱਟੀ ਭਾਈ, ਨਾੜੂ ਨਾਲ ਜੋ ਵੇਖ ਲਓ, ਕੱਟੀ ਮਗਰ ਜੋ।
ਹੂੰ ਹੂੰ ਤੇ ਖੋਲੋ ਜੀ।
ਤੇ ਦੂਜਾ ਸੂਆ ਬਾਰਾਂ ਕਿਲੋ ਜਿਹੜਾ ਜਿਹੜਾ ਮਰਜੀ ਵੀਰ ਭਰਾ ਚੋਲੇ, ਆਪਾਂ ਨਹੀਂ ਆਂਦੇ ਪਏ।
ਲਓ ਜੀ ਬਾਰਾਂ ਕਿਲੋ।
ਸ਼ਾਹੀ ਸ਼ਾਹੀ ਸੂਈ ਬੜੀ ਭਾਜੀ,
ਬਹੁਤ ਚੰਗੀ ਭਾਜੀ,
ਨਸਲ ਨਸਲਾ ਪੂਰੀ ਮੈਂ ਹਨਾ,
ਸ਼ਾਹੀ ਸੂਈ ਬੜੀ ਮੈਂ ਦੀ।
ਭਾਜੀ ਆ ਸਾਰੀ ਕਾਲੀ ਜੋਗੇ, ਇੱਕ ਰੰਗ ਕਾਲੀ ਪਰ ਪਰ ਵੇਖ ਲਓ ਭਾਜੀ, ਸਭ
ਕਾਲੀ ਕਾਲੀ। ਲਓ ਜੀ ਕਰੋ ਚੈੱਕ। ਆ ਨਹੀਂ ਠੀਕ ਹੈ ਜੀ,
ਹੌਲੀ ਹੌਲੀ
ਪੂਰੀ ਪੂਰੀ ਕੁਆਲਿਟੀ ਆ ਮੈਂ।
ਭਾਜੀ। ਚਵਾਈ ਨਾ ਸਿਰਫ ਘੜੀ ਦਾ ਅੱਧਾ ਮਿੰਟ ਹੋਊਗਾ, ਵੇ ਵਾਅਦਾ ਕਰਦੇ ਆ, ਜੇ ਚੋਣ ਚ ਨਾ ਚੋਈ ਜਾ ਤੇ ਪੰਜ ਛੋਟ ਹੀ ਕਰ ਦਾਂਗੇ ਆਪਾਂ,
ਹਾਂਜੀ ਠੀਕ ਆ।
ਦਵਾਈ ਇੱਕ ਭਾਈ, ਕੋਈ ਭੂਰ ਛੱਟਾ ਨਹੀਂ ਮੈਂ ਦਾ।
ਯਾਰੀ ਚੋਣ ਮੈਂ ਨੂੰ। ਤੇ
ਹਾਂਜੀ ਹਾਂਜੀ,
ਸ਼ਾਹੀ ਸੂਈ ਬੜੀ ਚੰਗੀ ਮੈਂ ਜੀ, ਰੰਗ ਰੁੰਗ ਬੜਾ
ਪਰ ਇਹ ਵੀ ਭਾਜੀ ਮਹੀਂ ਨਾ ਮਤਲਬ ਬੰਦੇ ਵੀਰ ਉਧਰ ਲਏ, ਆਪਾਂ ਚਲੋ ਆਪਾਂ ਇਧਰੋਂ ਲਈ ਆ, ਤੇ ਉਹਦਾ ਮਹੀਂ ਦੀ ਮਤਲਬ ਚਵਾਈ ਚੂਈ ਬਹੁਤ ਵਧੀਆ।
ਵਾਹ ਠੀਕ।
ਹਜੇ ਹਜੇ ਗਿਆਰਾਂ ਬਾਰਾਂ ਵਜੇ ਵੀਰ ਜੀ।
ਨਹੀਂ ਠੀਕ ਹੈ, ਠੀਕ। ਹੂੰ ਹੂੰ
ਹਾਂਜੀ, ਸਾਰੀ ਸਾਫ ਆ ਬੋਲੇ ਚੋਂ, ਵੀਰ ਭਰਾ ਦੋ ਡੰਗ ਤਿੰਨ ਡੰਗ ਤਸੱਲੀ ਕਰੇ। ਆਵੇ ਆਵੇ ਉੱਤੋਂ ਵੀ ਵਿਖਾ ਦਿਓ ਵੀਰ ਜੀ।
ਬੰਦ ਹੋ ਜੀ, ਬੰਦ ਹੋ।
ਆ ਸਾਰੀ ਮੈਂ
ਨਹੀਂ ਰਾਜੀ, ਪੂਰੀ ਰਾਜੀ ਮੈਂ।
ਆਹ ਵੇਖੋ ਭਾਜੀ, ਰਾਜੀ ਭਾਜੀ, ਰੰਗ ਵੇਖੋ ਭਾਜੀ,
ਰੰਗ ਰੰਗ ਬੜਾ ਪਿਆਰਾ।
ਹਾਂ
ਵੇਖੋ ਭਾਜੀ, ਹਾਂ
ਲਓ ਜੀ, ਲਾਈ ਫਿਰ ਕਾਲੀ ਫੇਰ ਤੋੜ ਦਿੰਦੇ
ਬਸ ਬਸ ਠੀਕ ਹੈ, ਬਿਲ ਬਿਲਕੁਲ।
ਵੇਖ ਲਓ ਭਾਜੀ, ਹੁਣ ਲਾਈ ਆ ਭਾਵੇਂ। ਇਹ ਵੀ ਮਹੀਂ ਦੀ ਭਾਜੀ ਮਤਲਬ ਨਾ ਚਵਾਈ ਚੂਈ ਦਾ
ਕਮੀ ਕੋਈ ਹੈਗੀ ਮੈਂ।
ਹੂੰ
ਮੈਂ ਆਪਾਂ ਜ਼ਿਆਦਾ ਨਹੀਂ ਕਹਿੰਦੇ, ਮਹੀਂ ਮਤਲਬ ਸੋਲਾਂ ਪੰਦਰਾਂ ਸੋਲਾਂ ਕਿਲੋ ਦਈ ਜਾਊਗੀ।
ਆ ਜਾਓ ਜੀ, ਆ ਜਾਓ।
ਐਵੇਂ ਵੀਰ ਅਠਾਰਾਂ ਉੱਨੀ ਕਹੀਏ ਫਾਇਦਾ ਨਹੀਂ ਕੋਈ।
ਨਹੀਂ ਨਹੀਂ ਬਹੁਤ ਠੀਕ ਹੈ, ਆ ਜਾਓ ਜੀ।
ਹਾਂਜੀ, ਮਈਆਂ ਇੰਨੀਆਂ ਕੁ ਦੁੱਧ ਦਿੰਦੀਆਂ ਚੌਦਾਂ ਪੰਦਰਾਂ ਕਿਲੋ ਚੰਗੀ ਨਸਲ ਵਾਲੀਆਂ। ਤੇ ਬਾਕੀ ਚਵਾਈ ਚੂਈ
ਸ਼ਾਹੀ ਸੂਈ ਬੜੀ, ਰੰਗ ਬੜਾ ਜੀ ਮੈਂ ਪਾਸ ਥੋੜੀ ਗੜੀ
ਹਾਂ ਕਾਲੇ।
ਸਾਰੀ ਮੈਂ ਕਾਲੀ ਵੀਰ, ਇੱਕ ਵਾਲ ਚਿੱਟਾ ਨਹੀਂ ਹੈਗਾ।
ਮੈਂ ਜੈਡ ਬਲੈਕ
ਹਾਂਜੀ
ਕੱਟੀ ਕੱਟੀ ਮਗਰ ਆ ਗਈ ਵੀਰ ਜੀ।
ਬੱਚਾ ਬਹੁਤ ਚੰਗਾ।
ਉਦਾਂ ਤੇ ਭਾਜੀ ਮਹੀਂ ਤੇ ਭਾਵੇਂ ਇੱਕ ਪੈਂਤੀ ਇੱਕ ਚਾਲੀ ਦੀ ਆ, ਪਰ ਆਪਾਂ ਇੱਕ ਪੱਚੀ ਦੇਣੀ ਆ।
ਹਾਂਜੀ, ਹੋ ਜੂ ਮਾਨਤਾਨ
ਕਰਾ ਲਓ ਜਿੰਨਾ ਕਰਾਉਣਾ ਭਾਜੀ,
ਇਹ ਭਾਜੀ ਇੱਕ ਵੀਹ ਹਜ਼ਾਰ ਨਾ ਬਸ।
ਇੱਕ ਲੱਖ ਵੀਹ ਹਜ਼ਾਰ। ਹਾਂ ਨਹੀਂ
ਪਰ ਮਹੀਂ ਵਿਖਾ ਦੇ ਭਾਜੀ,
ਇਹ ਆ ਵੀ ਕੋਈ ਇਹ ਚ ਜ਼ਿਆਦਾ ਆਪਾਂ ਨਫਾ ਨਹੀਂ ਰੱਖਿਆ।
ਠੀਕ ਆ।
ਕੋਈ ਗੱਲ ਨਹੀਂ।
ਹਾਂਜੀ, ਇਹ ਆ ਵੀ ਵੀਹ ਹਜ਼ਾਰ
ਬਾਕੀ ਭਾਜੀ ਇੱਕ ਗੱਲ ਸੁਣ ਲਓ, ਪਰ ਮਹੀਂ ਨਾ ਭਾਜੀ ਜਿਹਨੂੰ ਮਹੀਂ ਵੇਖ ਲਓ ਵੀਰ ਜੀ, ਵੇਖੋ
ਨਹੀਂ ਕਮੀ ਨਹੀਂ ਕੋਈ। ਦਵਾਈ ਇੱਕ ਨੰਬਰ ਜੀ,
ਨਹੀਂ ਠੀਕ ਆ, ਦੁੱਧ ਦੁੱਧ ਵਾਲੀ,
ਭਾਜੀ, ਵੇਖ ਲਓ
ਦਵਾਈ ਬਹੁਤ ਚੰਗੀ। ਇਹ
ਦੁੱਧ ਵਾਲੀ ਮੈਂ
ਭਾਜੀ,
ਸਿਰਫ ਛੋੜ ਹੀ ਹੋਣੀ ਹੈ ਜੀ, ਇੱਕ ਵੀਹ ਹੋਣੀ ਜਿਹੜੀ ਗੱਲ ਆ, ਇਸ ਨਹੀਂ ਭਾਈ।
ਵੇਖੋ ਭਾਜੀ ਕਿਤੇ।
ਬਿਲਕੁਲ ਜੀ।
ਹਾਂ, ਕਿਉਂਕਿ ਮੈਂ ਚਾਲੀ ਸਾਲ ਆ, ਕਮੀ ਨਹੀਂ ਕੋਈ ਮੈਂ ਦੇ ਵਿੱਚ ਆ ਗਈ, ਕਿਉਂਕਿ ਨਫਾ ਆਪਾਂ ਥੋੜਾ ਰੱਖ ਕੇ ਮਾਲ ਕੋਲੇ ਤਾਂ ਹੀ ਵਿਕ ਜਾਂਦਾ ਛੇਤੀ।
ਨਹੀਂ ਠੀਕ ਆ, ਬਿਲਕੁਲ ਬਿਲਕੁਲ ਜੀ।
ਹਾਂਜੀ,
ਚਲੋ ਠੀਕ ਆ,
ਠੀਕ ਆ ਭਾਜੀ। ਹਾਂਜੀ, ਉਹਦਾ ਮਹੀਂ ਭਾਜੀ ਮਤਲਬ ਚਵਾਈਆਂ ਚੂਈਆਂ ਬਹੁਤ ਚੰਗੀਆਂ,
ਇਹ ਕਮੀ ਨਹੀਂ ਕੋਈ ਮੈਂ ਜਾ
ਠੀਕ ਹੈ।
ਬਹੁਤ ਚੰਗੀਆਂ।
ਤੇ ਆਹ ਜੀ
ਆ ਵੀ ਵੀਰ ਜੀ ਅੱਜ ਇਹਨੂੰ ਸੂਈ ਨੂੰ ਹੋ ਗਿਆ ਜੀ ਪੰਜਵਾਂ ਛੇ, ਨਾੜੂ ਨਾਲ ਜੋ।
ਅੱਛਾ
ਹੁਣ ਐ ਕੋਈ ਗੱਲਾਂ ਵਾਲਾ ਨਹੀਂ ਵੀਰ ਜੀ, ਵੀਹ ਕਿਲੋ ਹੋਊਗਾ ਦੋ ਟਾਈਮ, ਭਾਵੇਂ ਕੋਈ ਤਿੰਨ ਟਾਈਮ ਚੋਲੇ।
ਵੀ ਦੁੱਧ ਹੋਊਗਾ ਪੂਰਾ ਨਾ।
ਦੂਜਾ ਸੂਆ ਵੀਰ ਜੀ, ਬਰੀਡ ਵੇਖ ਲਓ ਭਾਜੀ, ਥਣ ਥੁਣ ਵਿਖਾ ਦਿਓ ਇੱਕ ਵਾਰੀ, ਖਲੋ ਪਤਾ।
ਲਓ ਜੀ ਦੂਜਾ ਸੂਆ।
ਪਰ ਇਹ ਵੀ ਵਾਲੀ ਵੇਖ ਲਓ ਭਾਜੀ, ਫੁੱਲ ਸਾਈਜ਼ ਆ ਭਾਜੀ, ਤੇ ਥੋੜੀ ਡਰਦੀ ਆ
ਆ ਜਾਓ, ਆ ਜਾਓ ਜੀ।
ਉਹਦਾ ਬਾਜ ਦਾ ਬੱਚਾ ਆ ਜੀ, ਵੇਖੋ
ਥੋੜੀ, ਪਰ ਵੇਖੋ ਭਾਜੀ ਬਰੀਫ।
ਹਾਂ ਠੀਕ ਆ,
ਖਲੋ ਖਲੋ ਪਤਾ, ਖਲੋ ਪਤਾ, ਖਲੋ ਖਲੋ ਜਾ, ਹਾਂ,
ਬਰੀਡ ਬੜੀ ਪੁੱਛ ਦੀ ਬਰੀਡ ਬਹੁਤ
ਨਹੀਂ ਨਸਲ ਨਸਲ ਆ
ਠੰਡੀ ਆ ਥੋੜੀ, ਉਹਦਾ ਵੱਛੇ ਦਾ ਕਰਦੀ ਆ
ਕਰਦੇ
ਲਿਆਓ ਜੀ, ਲੈ ਤੋਂ
ਤੇ ਹੌਲੀ ਹੌਲੀ ਕੋ ਜਾਂਦੇ।
ਕੈਮਰੇ ਤੋਂ
ਲੈ ਜਾਓ, ਲੈ ਲੈ ਜਾਓ।
ਆ ਬਤਾ ਜਾ
ਕੋਈ ਨਹੀਂ, ਕੋਈ ਨਹੀਂ, ਬਸ ਬਸ।
ਲਾ ਦੇ।
ਪਰ ਭਾਜੀ ਵੇਖੋ ਥਣ ਥੁਣ ਤੇ ਚੋਣ ਭਾਜੀ, ਜਿੱਡਾ ਮੋਟਾ ਥਣ ਓਡੀ ਵੱਡੀ ਚੋਣ ਆ।
ਬਿ- ਬਿਲ ਬਿਲਕੁਲ ਜੀ, ਬਿਲਕੁਲ।
ਪਰ ਵੇਖੋ ਭਾਜੀ, ਬਹੁਤ ਠੰਡੀ ਠੰਡੀ ਭਾਜੀ।
ਹੂੰ
ਬੰਦ ਜਗ੍ਹਾ ਲੈ
ਬੰਦ ਬੰਦ ਜੀ, ਬੰਦ। ਇਹਦੀ ਫਿਰ ਬਾਜੀ ਕੀਮਤ?
ਕੀ ਵੀ ਜਾਇਜ਼ ਹੀ ਕਰਨੀ ਵੀ ਸੰਦੀਪ ਵੀਰ।
ਹਾਂਜੀ
ਆਹ ਗਿਲਿਆ ਕਰ ਮਾਰ
ਆਪਾਂ ਪਤਾ ਕੀ, ਅੱਗੇ ਵੀ ਵੇਚਿਆ ਮਾਲ ਤੇ ਆਪਾਂ ਹੁਣ ਵੀ ਇਦਾਂ ਹੀ ਵੇਚ ਦੇਣਾ ਵਾ।
ਹਾਂਜੀ।
ਮਤਲਬ ਮੁੱਲ ਤੇਰਾ ਵੀਰ ਜੀ ਪੈਂਹਠ ਹਜ਼ਾਰ ਤੇ ਸੱਠ ਦੀ ਦੇ ਦੇਣੀ ਆ।
ਹਾਂ, ਸੱਠ ਦੀ ਦੇਣੀ ਆ।
ਬਾਕੀ ਠੰਡੀ ਠੰਡੀ ਭਾਜੀ, ਜਿੱਦਾਂ ਮਰਜ਼ੀ ਵੇਖੋ, ਥਣ ਥਣ ਵਿਖਾ ਦਿਓ ਭਾਜੀ, ਬਹੁਤ ਲੱਗਾ ਭਾਜੀ।
ਠੀਕ ਆ,
ਭਾਈ ਹੋਰ ਇੱਕ ਹਜ਼ਾਰ ਛੱਡ ਦਾਂ ਖਰਚ ਹੋਊਗਾ
ਵੇਖੋ ਭਾਜੀ,
ਚਲੋ ਠੀਕ ਆ।
ਇਹ ਭੈਣ ਭਰਾ ਚਲੋ ਪਿਆਰ ਕਰਦੇ ਆਪਾਂ ਨੂੰ।
ਹੋਰ ਆਪਾਂ ਪਤਾ ਕੀ, ਜੇ ਆਪਾਂ ਜ਼ਿਆਦਾ ਵਾ ਨਾ, ਆਪਾਂ ਇੱਕ ਵਾਰੀ ਹਾਂ ਨਾ ਕਦੀ ਸਤਵੰਜਾ ਦੀ ਛੋੜ ਹੀ ਕਰ ਦੇਣੀ ਆ।
ਹੂੰ ਚਲੋ ਬਸ ਠੀਕ ਆ।
ਜਾਣ ਦੋ, ਹਾਂ ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਕੋਈ ਜ਼ਿਆਦਾ ਨਫਾ ਨਹੀਂ ਰੱਖਿਆ
ਤੇ ਜਰਸੀ?
ਜਰਸੀ ਭਾਜੀ ਗਿਣ ਲੈ, ਕੋਈ ਰੈੱਡ ਦੀ ਗਿਣ ਲੈ, ਇਹ ਵੀ ਦੂਜਾ ਸੂਆ ਜੋ ਆ ਨਾਰੂ ਨਾਲ ਜੋ ਭਾਜੀ।
ਹਾਂ
ਭਾਈ। ਮੈਂ ਨਾ ਆਪਣੇ ਕੋਲ ਗੱਬਣਾ ਨਿਕਲ ਬੱਚੇ ਨੇ ਵੀਡੀਓ ਆ ਗਈਆਂ।
ਠੀਕ ਆ।
ਤੇ ਐ ਟਾਈਮ ਜੀ
ਹਾਂਜੀ,
ਹਾਂ, ਕੋਈ ਗੱਲ ਨਹੀਂ,
ਬਾਰਾਂ ਕਿਲੋ ਬੌਲੀ ਆ, ਆ ਤੀਜਾ ਦਿਨ ਸੂਈ ਨੂੰ ਆ।
ਬਾਰਾਂ ਕਿਲੋ ਬੋਲਾ ਹੀ ਆ।
ਕਮੀ ਨਹੀਂ ਕੋਈ ਹੈਗੀ।
ਲਓ ਜੀ, ਬਾਰਾਂ ਕਿਲੋ ਇਸ ਟਾਈਮ ਬੋਲੇ ਦੀ ਆ।
ਤੇ ਵੇਖ ਲਓ ਭਾਜੀ, ਵੇਖੋ ਭਾਜੀ, ਵੇਖੋ ਭਾਜੀ ਕਿੱਦਾਂ ਬਣੀ ਬੁਣੀ ਆ।
ਇਹ ਵੀ ਦੇਖੋ ਕਰਾਂ ਦੀ।
ਐ ਟਾਈਮ ਬਾਰਾਂ ਤੇਰਾਂ ਕਿਲੋ ਬੌਲੀ ਖੁੱਲੀ ਹੋਊਗੀ, ਜਿਹੜਾ ਬੰਦਾ ਵੀਰ ਭਰਾ ਮਰਜੀ ਚੋਲੇ।
ਨਹੀਂ ਨਹੀਂ, ਕਮੀ ਨਹੀਂ ਕੋਈ ਪਈ ਇਹ ਛੇ
ਤੇ ਗੂੜਾ ਲਾਲ ਰੰਗ,
ਬਿਲਕੁਲ।
ਜ਼ੀਰੋ ਫੈਨ ਵਾਲੀ ਆਈ ਭਾਜੀ, ਇਹ ਫੈਨ ਹੀ ਛੇ ਜ਼ੀਰੋ ਦੋ।
ਤੇ ਮਤਲਬ ਗੂੜਾ ਲਾਲ ਰੰਗ ਤੇ ਬਹੁਤ ਠੰਡੀ ਭਾਜੀ।
ਹੂੰ ਨਹੀਂ ਠੀਕ ਹੈ ਜੀ।
ਵੇਖੋ ਭਾਵੇਂ ਇੱਦਾਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਭਾਜੀ। ਵੇਖੋ ਬਹੁਤ ਭਾਜੀ ਵੇਖ ਠੰਡੀ ਭਾਜੀ, ਵੇਖੋ ਜਿੱਦਾਂ ਮਰਜੀ ਬਹਿ ਜਾਓ।
ਬ- ਬੰਦ ਹੋ ਜੀ, ਬੰਦ। ਹੂੰ
ਆ ਵੇਖੋ ਭਾਵੇਂ ਨਾ ਭਾਜੀ, ਮਤਲਬ ਇਹ ਨਹੀਂ ਆ ਵੀ ਮਤਲਬ ਕੋਈ ਰੱਸੀ ਜਾਣਾ ਕੋਈ।
ਠੰਡੀ ਠੰਡੀ ਬਹੁਤ
ਠੀਕ ਆ।
ਬਹੁਤ
ਭਾਈ, ਇਹ ਮੁੱਲ ਹੀ ਜਾਇਜ਼ ਪਾਈਦਾ ਇਹਦਾ ਮਾਲ
ਜੈ ਬਾ, ਬਿਲਕੁਲ ਜੀ, ਬਿਲਕੁਲ।
ਬਹੁਤ ਚੋਣ ਭਾਜੀ।
ਭਾਈ ਤਾਂ ਸੰਦੀਪ ਭਾਈ ਮਾਲ ਲੱਗ ਜਾਂਦਾ।
ਵੇਖੋ ਭਾਜੀ,
ਨਹੀਂ ਸਹੀ ਸਹੀ ਗੱਲ, ਤਾਂ ਹੀ ਤਾਂ ਹੀ ਤਾਂ ਹੀ ਤਾਂ
ਇਹਦਾ ਆਏ ਸਚਾਈ ਜਿਹੜੀ ਗੱਲ, ਦੋ ਚੀਜ਼ਾਂ ਆਪਣੀ ਹੈਗੀਆਂ ਨਹੀਂ
ਠੀਕ ਆ ਭਾਜੀ,
ਬਿਲਕੁਲ।
ਜਿਹੜੀ ਗੱਲ ਆ।
ਕੋਈ ਰੱਸੀ ਨਹੀਂ, ਕੋਈ ਨਿਆਣਾ ਨਹੀਂ,
ਹਾਂਜੀ,
ਆਪਣੇ ਮਾਲ ਲੱਗ ਜਾਂਦਾ ਝੱਟ
ਕੋਈ ਕੱਖ ਨਹੀਂ। ਵੇਖੋ ਭਾਜੀ, ਪਰ
ਬੋਲੋ ਜੀ।
ਇਹ ਸੰਦੀਪ ਜੀ ਵੱਛੀ ਤੇ ਪਚਵੰਜਾ ਦੀ, ਤੇ ਆਪਾਂ ਪੰਜਾਹ ਤੋਂ ਹਜ਼ਾਰ ਛੋਟ ਕਰ ਦੇਣੀ ਆ, ਉਣੰਜਾ ਹਜ਼ਾਰ, ਠੀਕ ਆ ਜੀ।
ਹੂੰ ਚਲੋ ਉਣੰਜਾ ਹਜ਼ਾਰ ਦੀ ਦੇ ਦਿਓ।
ਭਾਈ, ਅੜਤਾਲੀ ਹਜ਼ਾਰ ਦੀ।
ਅੜਤਾਲੀ ਚਲ ਜਾਣ ਦੋ,
ਚਲੋ ਕੋਈ ਗੱਲ ਨਹੀਂ,
ਇਹ
ਜਾਣ ਦਿਓ।
ਕੋਈ ਗੱਲ ਨਹੀਂ।
ਭੈਣ ਭਰਾ ਮਾਨ ਕਰਦੇ ਥੋੜਾ।
ਇਹ ਗੱਬਣਾ?
ਹਾਂਜੀ, ਇਹ ਬਣਾ ਜੀ
ਇਹ ਗੱਭਣ ਵੀਰ ਜੀ ਆਪਾਂ ਫਾਰਮ 'ਚ ਰਹੀ ਸੰਦੀਪ ਵੀਰ, ਭਾਵੇਂ ਕੋਈ ਸੂਈ ਲੈ ਜੇ।
ਅੱਛਾ
ਆ ਲੋਕਲ ਆਪਣੇ ਲਾਗੋਂ ਲਈ ਆ ਜੀ।
ਆ ਪਿੰਡ ਲਾਗੇ ਜਸਪਾਲ ਤੋਂ ਲਈ ਆ
ਠੀਕ ਆ।
ਹਾਂਜੀ
ਵੈੜ ਆ, ਪਹਿਲੇ ਸੂਏ ਵੈੜ ਨੇ ਬਾਈ ਤੇਈ ਕਿਲੋ ਕੱਢਿਆ, ਐ ਕਾ ਤੀਹ ਪਲੱਸ ਚ ਅੜੀ ਆ,
ਅੱਛਾ
ਹਾਂਜੀ।
ਅੱਛਾ,
ਪਰ ਫਿਰ ਵੀ ਵੱਛੀ ਦਾ ਹਫਤਾ ਖੜਦੀ ਆ।
ਆਹ ਚੀਜ਼ਾਂ ਸੰਦੀਪ ਭਾਈ ਬਣੂ ਚੰਗੀ ਉਹ ਕਹਿਣੀ ਹੈ ਨਾ, ਆਹ ਨਹੀਂ ਬਣੂ ਚੰਗੀ ਬੱਚੀ
ਹਫਤਾ ਲੈ ਜਾਓ ਆ, ਹਜੇ ਟਾਈਮ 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 ਲੈ ਨਾ।
ਬਹੁਤ ਚੰਗੀ, ਟਾਈਮ ਲੈ ਜਾਓ।
ਟਾਈਮ ਲੈਣਾ ਅਸੀਂ ਤੇ ਪਤਾ ਕਰਦੀ ਹੈ।
ਚਲੋ ਮੈਂ ਕੋਈ ਵੀਰ ਭਰਾ ਜੇ ਕੋਈ ਵੇਚਣਾ ਲੈ ਜੂ ਤੇ ਚਲੋ ਆਪਾਂ ਪਾ ਦਿੰਨੇ ਆ,
ਹੂੰ ਤੇ ਇਹ
ਚਲੋ ਨਹੀਂ ਫਿਰ ਅਗਲੀ ਵੀਡੀਓ
ਉਹਦਾ ਨਹੀਂ ਤੇ ਵੱਛੀ ਤਿਆਰ ਕਰਕੇ ਵੇਚਾਂਗੇ ਭਾਜੀ।
ਇਹ ਵੀ ਇਹ ਵੀ ਖੋਲੋ।
ਹਾਇਰ ਕਰਕੇ ਚਲੋ ਵੇਚਾਂਗੇ।
ਲਓ ਜੀ,
ਵੇਖੋ ਭਾਜੀ, ਲੋ ਪੁੱਤ, ਵੇਖੋ ਭਾਜੀ
ਹਾਂਜੀ, ਆਪ ਤਾਂ
ਲਓ ਜੀ, ਇਹ ਵੀ ਦੇਖੋ।
ਬਰੀਡ ਕਿੰਨੀ। ਬਸ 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 ਬਸ, ਹੌਲੀ ਹੌਲੀ ਹੌਲੀ, ਬਾਹਰ ਨੂੰ ਭੱਜਣਾ।
ਧਿਆਨ ਨਾਲ, ਧਿਆਨ ਨਾਲ।
ਇਹ ਨਹੀਂ ਖੁੱਲੀ
ਨਹੀਂ ਕੋਈ ਨਹੀਂ, ਮਾੜਾ ਖੁੱਲੀ
ਰੋਕ ਲਓ।
ਪਧਾਰ ਨਹੀਂ
ਰਹੀ ਹੈ, ਕਰਨਾ ਹੀ ਕਰਨਾ ਇਹਨਾਂ ਨੇ।
ਹਾਂ ਹਾਂਜੀ ਹਾਂਜੀ,
ਆ ਕਿਤੇ ਦਾ ਨਹੀਂ ਪਿਆ ਧਾਰਾ ਹੀ ਪਾਇਆ ਜੀ, ਖੁੱਲੀ ਨਹੀਂ ਕੱਟ
ਹਾਂ ਮੈਂ ਉੱਥੇ ਉੱਥੇ ਘੁਮਾ ਲਓ।
ਕੋਈ ਨਹੀਂ ਕੋਈ ਨਹੀਂ।
ਹਾਂ ਕੋਈ ਨਹੀਂ ਗੱਲ।
ਉਹਦਾ ਨਾਲ ਤੁਹਾਨੂੰ ਰਸਾ ਰਸਾ ਪਾਈ ਆ, ਔਲ ਜੀ ਭਾਜੀ ਡੰਗਰ ਕਰਦੇ ਆ।
ਹਾਂ
ਉਹ ਜੀ ਪਧਾਰ ਨਹੀਂ ਕਰਦੇ ਭਾਜੀ।
ਹਾਂਜੀ,
ਆਪ ਤਾਂ
ਠੀਕ ਹੈ, ਲੈ ਜਾ, ਲੈ ਜਾ, ਲੈ ਜਾ।
ਆ ਲੈ, ਕੋਈ ਨਹੀਂ, ਕੋਈ ਨਹੀਂ ਕਹਿਣਾ, ਆ ਲੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬੰਦ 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 ਬੰਦ।
ਚੱਲ
ਕੋਈ
ਬਿਲਕੁਲ।
ਭਾਈ, ਉਹ ਤਾਂ
ਜੀ ਜਿੱਦਾਂ,
ਨਹੀਂ ਨਹੀਂ ਠੀਕ ਹੈ।
ਥੋੜਾ ਡਰਦੀ ਆ।
ਹਾਂਜੀ ਆਵੇ,
ਹਾਂ ਆ
ਹੂੰ ਉਹ ਨਾ ਫਿਰ ਵੇਖੋ ਖੁੱਲੀ ਰਹੀ ਯਾਰ।
ਜਿੱਦਾਂ ਮਰਜ਼ੀ ਫਿਰ ਆ ਵੇਖੋ। ਅੱਜ ਤੇ ਭਾਜੀ ਆ ਵੇਖੋ, ਤੇ ਗੂੰ ਦੀ ਆਉਂਦੀ ਆ, ਹਾਂਜੀ ਗੂੰ ਦੀ ਆਉਂਦੀ, ਬਹੁਤ ਠੰਡੀ ਭਾਜੀ।
ਨਾ ਨਾ, ਹਾਂ ਬਿਲਕੁਲ ਨਾ। ਹਾਂਜੀ
ਭਾਈ ਬੱਚੀਆਂ ਇਹ ਭੈਣ ਭਰਾ ਜਿਹੜੇ ਲੱਖ ਲੱਖ ਮੁੱਲ ਵੀ ਕਰਦੇ ਆ, ਆਪਾਂ ਨੂੰ ਭਾਜ ਮੇਰੀ ਭਾਜ ਦੇ ਦੇਣੀ ਆ।
ਹਾਂ ਹੂੰ
ਦੱਸ ਸੰਦੀਪ ਭਾਈ, ਤੁਸੀਂ ਦੱਸ ਦਿਓ।
ਵੈੜ ਤੇ ਸੰਦੀਪ ਵੀ ਪਚਾਨਵੇਂ ਜਾਂ ਨੱਬੇ ਦੀ ਦੋ ਛੋੜ ਕਰ ਦਿੰਦੇ ਹੋਰ।
ਹਾਂ, ਅਠਾਸੀ, ਚਲੋ
ਚਲੋ ਸਤਾਸੀ ਦੀ ਆਣਾ ਜੀ।
ਪਚਾਸੀ ਜਾਣ ਦੋ ਭਾਜੀ,
ਬਸ ਠੀਕ ਹੈ, ਪਚਾਸੀ
ਹਾਂਜੀ, ਚਲੋ ਜੀ,
ਜਾਣ ਦੋ,
ਹਜ਼ਾਰ ਦੀ, ਬਸ ਠੀਕ
ਪਚਾਸੀ ਦੀ ਛੋਟ ਕਰ ਦਾਂਗੇ ਜੀ।
ਪਚਾਸੀ ਛੋੜ ਕਰ ਦਾਂਗੇ।
ਆ।
ਇਹ ਵੱਛੀ ਵੱਡੀ ਆ, ਕੱਦ ਵਜਨ ਬੜਾ ਵੱਛੀ ਦਾ।
ਸੰਦੀਪ ਆ ਵੱਛੀ ਆਈ ਆ ਸਵੇਰੇ ਹੀ ਫਾਰਮ ਚੋਂ, ਪਰ ਆਪਾਂ ਵਿਖਾ ਦਿਓ, ਆਪਾਂ ਹਜੇ ਸਾਂਭਣੀ ਆ, ਦੇਣੇ ਤੇ ਵੀਹ ਕੁ ਦਿਨ ਪਏ, ਪਰ ਵੇਖ ਲਓ ਭਾਜੀ ਹੱਥ ਨਹੀਂ ਪਹੁੰਚਦਾ ਮੇਰਾ।
ਹਾਂਜੀ ਠੀਕ ਹੈ, ਸਾਹਮਣੇ ਆ ਨਾ। ਹਾਂ, ਪਹਿਲੇ ਪਹਿਲਾ ਸੂਆ ਹੈ ਨਾ।
ਪਹਿਲਾ ਸੂਆ ਭਾਜੀ ਦੇਖੋ ਉੱਤੇ ਹੀ ਵੇਲਾ ਕਾਸ਼ੇ ਦੇ ਹੀ ਆਉਂਦੀ ਆ, ਸੱਤ ਫੁੱਟ ਆਪਣੀ ਹਾਈਟ ਆ।
ਹੂੰ, ਨਹੀਂ ਨਹੀਂ, ਬੈੜ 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 ਬਹੁਤ ਤਕੜੀ ਆ।
ਆਹ ਵੇਖੋ ਭਾਜੀ,
ਵਜਨ ਬੜਾ
ਹਾਂ ਬਿਲਕੁਲ, ਹਜੇ ਬੰਨਾ ਬੈੜ ਨੇ, ਟਾਈਮ ਲੈ ਜਾਣਾ।
ਪਰ ਵਿਖਾ ਦਿਓ, ਹਾਂਜੀ ਟਾਈਮ ਖੜਦੀ ਆ, ਪਰ ਜੇ ਕੋਈ ਵੀਰ ਭਰਾ ਆਖੂ ਚਲੋ ਉਦੋਂ ਫੋਨ ਤੇ ਕਰ ਲਾਂਗੇ। ਠੀਕ ਆ ਵੀਰ ਜੀ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀ ਇੱਥੇ ਆਓ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਜੀ।
ਤੋਰੀ।
ਹਾਂਜੀ, ਬਾਕੀ ਇਹ ਵੀ ਵੀਰ ਜੀ ਮਤਲਬ ਮਹੀਂ ਬਹੁਤ ਮਹੀਂ ਜ਼ਿਆਦੀ ਮੈਂ ਵੀਰ ਜੀ ਗਰੰਟੀ ਵਾਲੀ
ਚਲੋ
ਬੋਲੋ ਭਾਈ, ਆਪਣਾ ਨੰਬਰ ਬੋਲ ਦਿਓ,
ਆ। ਤੇ ਇਹ ਆ ਵੀ ਭਾਜੀ ਵੇਖੋ ਇੱਕ ਵਾਰੀ ਵਿਖਾ ਦਿਓ ਫੇਰ ਮਹੀਂ, ਪਰ ਵੇਖ ਲਓ।
ਹਾਂਜੀ, ਚਲੋ ਤੇ ਨੰਬਰ ਬੋਲ ਦਿਓ ਜੀ।
ਨੰਬਰ ਬੋਲ ਦਿਓ ਆਪਣਾ, ਨੰਬਰ ਬੋਲੋ ਜੀ।
ਨੰਬਰ ਵੀਰ ਜੀ ਆਪਣਾ ਹੈਗਾ ਜੀ ਬਾਹਠ ਤਿਰਾਸੀ ਸੱਤਰ ਬਵੰਜਾ ਤਰਤਾਲੀ, ਪਿੰਡ ਰਮਾਨਚੱਕ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।